ਮੈਡਮ, ਤੁਸੀਂ ਕੱਲ ਮਿਲ ਕੇ ਆਏ ਹੋ, 6 ਵਜੇ ਤੱਕ ਦਾ ਭਰੋਸਾ ਦਿੱਤਾ ਸੀ ਕਿ ਕਾਰਵਾਈ ਹੋਵੇਗੀ। ਅੱਜ ਦੂਜੇ ਦਿਨ ਦੇ ਵੀ 6 ਵੱਜਣ ਵਾਲੇ ਆ, ਯਾਨੀ ਕਿ 2 ਤੋਂ 2 ਘੰਟੇ ਦਾ ਸਮਾਂ ਹੀ ਬਚਿਆ, 2-2.5 ਘੰਟੇ ਦਾ।
ਜੀ ਮੈਂ
ਕੀ ਲੱਗਦਾ ਕਿੱਧਰ ਗਈ ਗੱਲ ਇਨਸਾਫ ਵਾਲੀ ਜੀ?
ਜੀ ਕੱਲ ਮੈਨੂੰ ਇਹ ਇੱਕ ਕੱਲ ਤੁਸੀਂ ਦੇਖਿਆ ਹੋਣਾ, 20 ਦਿਨਾਂ ਬਾਅਦ ਮੇਰੇ ਮੂੰਹ 'ਚ ਥੋੜੀ ਜਿਹੀ ਰੌਣਕ ਸੀ, ਕਿ ਜਦੋਂ ਮੈਂ ਮਾਨ ਸਾਹਿਬ ਨੂੰ ਮਿਲੀ ਤੇ ਉਹਨਾਂ ਨੇ ਮੇਰੇ ਸਿਰ ਤੇ ਹੱਥ ਰੱਖ ਕੇ ਕਿਹਾ ਤੁਹਾਨੂੰ ਜਸਟਿਸ ਮਿਲੇਗਾ। ਤੇ ਮੇਰੇ ਬੰਦੇ ਉਹਨਾਂ ਨੇ ਆਪਣੇ OSD ਨੂੰ ਕਿਹਾ ਕਿ ਤੁਸੀਂ ਮੈਡਮ ਨੂੰ 6 ਵਜੇ ਫੋਨ ਕਰਕੇ ਅਪਡੇਟ ਕਰਨਾ ਹੈ ਔਰ ਤੁਸੀਂ ਮੈਡਮ ਇਹਨਾਂ ਦਾ ਨੰਬਰ ਲੈ ਲਓ। ਹੋਰ ਉਹਨਾਂ ਨੇ ਮੈਨੂੰ ਗੱਡੀ ਤੱਕ ਛੱਡਣ ਆਏ ਔਰ ਮੈਂ ਇੰਨਾ ਭਰੋਸਾ ਦਿਲਾਇਆ ਉਹਨਾਂ ਨੇ। ਔਰ ਅੱਜ ਫੇਰ ਇੱਕ ਪੰਜਾਬ ਦੀ ਮਾਂ ਨਾਲ, ਭੈਣ ਨਾਲ, ਧੀ ਨਾਲ ਫੇਰ ਧੋਖਾ ਹੋ ਗਿਆ। ਜਿੱਦਾਂ ਪੁਲਿਸ ਵਾਲਿਆਂ ਨੇ ਸਾਡੇ ਨਾਲ ਧੋਖਾ ਕੀਤਾ FIR ਕਰਨ ਦਾ, ਇਦਾਂ ਹੀ ਮਾਨ ਸਰਕਾਰ ਨੇ ਵੀ ਸਾਡੇ ਨਾਲ ਧੋਖਾ ਕਰਤਾ। ਅੱਜ ਮਾਨ ਸਾਹਿਬ, ਤੁਸੀਂ ਇਹ ਧੋਖਾ ਖਾਲੀ ਮੇਰੇ ਨਾਲ ਨਹੀਂ ਕੀਤਾ, ਪੰਜਾਬ ਦੀ ਹਰ ਇੱਕ ਧੀ, ਹਰ ਇੱਕ ਮਾਂ, ਹਰ ਇੱਕ ਭੈਣ ਨਾਲ ਕੀਤਾ। ਤੇ ਅਸੀਂ ਤੁਹਾਡੇ ਕੋਲੋਂ ਇਹ ਐਕਸਪੈਕਟ ਨਹੀਂ ਕੀਤਾ ਸੀਗਾ। ਤੁਸੀਂ ਮੈਨੂੰ 6 ਵਜੇ ਕਹਿ ਕੇ, ਮੈਂ ਤੁਹਾਡੇ OSD ਨੂੰ ਫੋਨ ਕੱਲ ਦੀ ਕਰ ਰਹੀ ਹਾਂ 5:30 ਵਜੇ ਦੀ, ਅੱਜ ਸਵੇਰ ਦੇ ਵੀ 10 ਫੋਨ ਕਰ ਦਿੱਤੇ। ਤੁਹਾਡੇ OSD ਨੇ ਪਹਿਲੇ ਵੀ ਅਸੀਂ ਇਹਨਾਂ ਨੂੰ ਸਾਰੀ ਪਿਕਚਰ ਇਹੀ ਸੁਖਬੀਰ ਨੂੰ ਭੇਜੀ ਸੀਗੀ ਪਹਿਲੇ ਵੀ, ਔਰ ਅੱਜ ਫੇਰ ਉਹਨਾਂ ਨੇ ਫੇਰ ਸਾਨੂੰ ਧੋਖਾ ਦੇ ਦਿੱਤਾ। ਤੇ ਬਹੁਤ ਦੁਖੀ ਹੋਈ ਹਾਂ ਮੈਂ ਇਸ ਗੱਲ ਤੋਂ, ਕਿਉਂਕਿ ਹਰ ਵਾਰੀ ਮੈਂ ਜਿਸ ਦੇ ਉੱਪਰ ਵਿਸ਼ਵਾਸ ਕਰਦੀ ਹਾਂ ਉਹੀ ਮੈਨੂੰ ਧੋਖਾ ਦਿੰਦਾ ਹੈ। ਹੁਣ ਮੈਂ ਖਾਲੀ ਜੁਡੀਸ਼ਰੀ 'ਚ ਵਿਸ਼ਵਾਸ ਰੱਖਦੀ ਹਾਂ, ਸਾਨੂੰ ਇਨਸਾਫ ਉੱਥੇ ਹੀ ਮਿਲੇਗਾ।
ਤੁਹਾਡੇ ਤਾਂ ਕੱਲ ਜਿਵੇਂ ਤੁਸੀਂ ਕਿਹਾ ਖੁਸ਼ ਸੀ, ਤੁਸੀਂ ਕੱਲ ਬੜੇ ਖੁਸ਼ ਸੀ, ਤੁਹਾਡੇ ਨੂੰ ਇੱਕ ਹਿਸਾਬ ਨਾਲ ਚਾਅ ਹੀ ਸੀ ਕਿ ਬੜੀ ਵਧੀਆ ਗੱਲ ਸੁਣੀ ਗਈ, ਬੜੀ ਮਤਲਬ ਲੋਕਾਂ ਨੇ ਵੀ ਉਦੋਂ ਇਹ ਗੱਲ ਮਹਿਸੂਸ ਕਰ ਰਹੇ ਸੀ, ਲੋਕ ਕਮੈਂਟ ਕਰ ਰਹੇ ਸੀ ਕਿ ਹਾਲੇ ਇੰਨੇ ਖੁਸ਼ ਨਾ ਹੋਵੋ, ਹਾਲੇ ਇੰਨੇ ਉਤਸ਼ਾਹ 'ਚ ਨਾ ਆਵੋ। ਇਹ ਗੱਲ ਤੁਹਾਨੂੰ ਉਦੋਂ ਹੀ ਮਤਲਬ ਕਮੈਂਟਾਂ 'ਚ ਵੀ ਲੋਕ ਕਹਿਣ ਲੱਗ ਗਏ ਸੀ।
ਜੀ ਤੁਸੀਂ ਇਹ ਸੋਚੋ, ਅਸੀਂ ਸਿੰਪਲ ਲੋਕ ਹਾਂ, ਸਾਨੂੰ ਜਿੱਦਾਂ ਲੋਕੀ ਸਾਨੂੰ ਇਹ ਪੋਲਿਟਿਕਸ ਹੋ ਰਿਹਾ ਗੇਮ ਖੇਡਣੀ ਨਹੀਂ ਆਉਂਦੀ। ਅਸੀਂ ਸਿੱਧੇ ਲੋਕ ਹਾਂ, ਜੋ ਜਿੱਦਾਂ SSP Nanak ਨੇ ਮੇਰੇ ਨਾਲ ਝੂਠ ਗੇਮ ਖੇਡੀ, FIR ਹੋ ਗਈ ਜੀ, ਹੋ ਜਾਏਗੀ 2 ਦਿਨ ਬਾਅਦ, ਹੁਣੇ ਜੀ 10 ਮਿੰਟ ਅੱਧਾ ਘੰਟਾ। ਮੈਂ ਉਸਨੂੰ ਵੀ ਜਦੋਂ SSP ਨੇ ਨਾਨਕ ਨੇ ਮੇਰੇ ਨਾਲ ਗੇਮ ਖੇਡੀ, DG ਸਾਹਿਬ ਨੇ ਗੇਮ ਖੇਡੀ ਕਿ ਆਫਿਸ ਤੋਂ ਭੱਜ ਗਏ ਤੇ ਮੈਨੂੰ ਮਿਲੇ ਨਹੀਂ, SSP Nanak ਨੇ ਗੇਮ ਖੇਡੀ, ਉਦੋਂ ਵੀ ਮੈਂ ਸੋਚਦੀ ਰਹੀ, ਉਦੋਂ ਵੀ ਮੈਂ ਉਹਨਾਂ ਨੂੰ ਗਲਤ ਨਹੀਂ ਸਮਝਿਆ ਜਦ ਤੱਕ ਮੈਨੂੰ ਪਤਾ ਨਹੀਂ ਲੱਗਿਆ। ਔਰ ਇਹੀ ਗੱਲ ਹੋਈ ਕੱਲ ਫੇਰ ਅਸੀਂ ਧੋਖਾ ਸਾਡੇ ਨਾਲ ਹੋ ਗਿਆ। ਕੋਈ ਗੱਲ ਨਹੀਂ ਜੀ, ਜਿਸ ਦਾ ਕੋਈ ਨਹੀਂ ਹੁੰਦਾ ਉਸ ਦਾ ਰੱਬ ਹੁੰਦਾ, ਤੇ ਮੇਰੇ ਨਾਲ ਮੇਰਾ ਰੱਬ ਨਾਲ ਹੈ ਤੇ ਮੈਨੂੰ ਜਸਟਿਸ ਮਿਲੇਗਾ।
ਇਹ ਕੀ ਮੰਨਦੇ ਹੋ, ਮਤਲਬ ਕਿਉਂ ਸਰਕਾਰ ਨੇ ਤੁਹਾਡੇ ਨਾਲ ਵਾਅਦਾ 6 ਵਜੇ ਦਾ ਕੀਤਾ ਸੀ, ਇੰਨਾ ਡਿਲੇ, ਅੱਜ ਦੂਜੇ ਦਿਨ ਦਾ 6 ਵਜਣ ਵਾਲੇ, ਕੀ ਕਾਰਨ ਕੀ ਮੰਨਦੇ ਹੋ, ਤੁਹਾਨੂੰ ਕੀ ਲੱਗਦਾ?
ਤੁਸੀਂ ਇਹ ਸੋਚੋ, 4 SHO ਜਿਨ੍ਹਾਂ ਦਾ ਪੂਰਾ ਪ੍ਰੂਫ ਐਵੀਡੈਂਸ ਸਭ ਕੁਝ ਹੈਗਾ, ਉਸ ਤੋਂ ਬਾਅਦ ਵੀ ਸਰਕਾਰ ਨਾ ਉਹਨਾਂ ਨੂੰ ਅਰੈਸਟ ਕਰ ਰਹੀ ਹੈ, ਨਾ ਉਹਨਾਂ ਦਾ ਨਾਮ ਲੈ ਰਹੀ ਹੈ। ਤੇ ਤੁਸੀਂ ਇਹ ਸੋਚੋ ਕਿ ਖਾਲੀ ਪੁਲਿਸ ਮਹਿਕਮਾ ਨਹੀਂ, ਅੱਜ ਤੇ ਮੈਨੂੰ ਲੱਗਦਾ ਸਰਕਾਰ ਦੀ ਵੀ ਕੋਈ ਇਸ ਵਿੱਚ ਕੋਈ ਇੰਟੈਂਸ਼ਨ ਸਹੀ ਨਹੀਂ ਹੈ। ਕਿਉਂਕਿ ਸਰਕਾਰ ਤੇ ਦੇਖੋ, ਜਦੋਂ ਮਾਨ ਸਾਹਿਬ ਕਹਿੰਦੇ ਅਸੀਂ ਆਮ ਆਦਮੀ ਪਾਰਟੀ ਹਾਂ, ਤੇ ਆਮ ਆਦਮੀ ਦੀ ਤੇ ਕੋਈ ਸੁਣਵਾਈ ਨਹੀਂ।
ਬਿਲਕੁਲ।
ਜੀ, ਮੈਨੂੰ ਕੱਲ ਮੇਰੇ ਸਿਰ ਤੇ ਹੱਥ ਕਿਸ ਲਈ ਰੱਖਿਆ ਸੀ ਮਾਨ ਸਾਹਿਬ? ਤੁਸੀਂ ਕਿਹਾ ਤੁਸੀਂ ਸਾਡੀ ਬੇਟੀ ਹੋ, ਦੇਸ਼ ਦੀ ਬੇਟੀ ਹੋ, ਤੁਹਾਨੂੰ ਜਸਟਿਸ ਮਿਲੇਗਾ। ਤੁਸੀਂ ਇਹ ਜਸਟਿਸ ਦਿੱਤਾ ਦੇਸ਼ ਦੀ ਬੇਟੀ ਨਾਲ? ਤੁਸੀਂ ਅੱਜ ਮੇਰਾ ਦਿਲ ਨਹੀਂ, ਪੂਰੇ ਦੇਸ਼ ਪੰਜਾਬ ਦੀ ਬੇਟੀਆਂ, ਮਾਵਾਂ ਤੇ ਧੀਆਂ ਦਾ ਸਿਰ ਨੀਚਾ ਕਰਤਾ ਹੈ। ਤੇ ਉਹ ਤੁਹਾਨੂੰ ਕਦੇ ਅੱਜ ਤੋਂ ਬਾਅਦ ਤੁਹਾਡੇ ਕਿਸੇ ਵੀ ਜਿਹੜਾ ਐਦਾਂ ਦਾ ਸੀਐਮ ਬਣਿਆ, ਜਿਹੜਾ ਸਾਡੇ ਨਾਲ ਵਿਸ਼ਵਾਸਘਾਤ ਕੀਤਾ ਹੈ, ਕੋਈ ਤੁਹਾਡੇ ਉੱਪਰ ਵਿਸ਼ਵਾਸ ਨਹੀਂ ਕਰੂਗਾ।
ਜਦੋਂ ਤੁਸੀਂ ਕੱਲ ਮਿਲੇ ਆ ਉਹਨਾਂ ਨੇ, ਮਤਲਬ ਤੁਸੀਂ ਕਹਿ ਰਹੇ ਸੀ ਕਿ ਫੌਜ ਬਾਰੇ ਬੜੀ ਮੈਂ ਇੱਜ਼ਤ ਕਰਦਾ, ਕੀ ਸ਼ਬਦ ਸੀ ਉਹਨਾਂ ਦੇ ਉਦੋਂ?
ਕਹਿੰਦੇ ਜੀ ਮੈਂ ਫੌਜ ਦੀ ਬਹੁਤ ਇੱਜ਼ਤ ਕਰਦਾ, ਮੈਂ ਤੇ ਸ਼ਹੀਦਾਂ ਦੇ ਘਰ ਉਹ 1 ਕਰੋੜ ਕੋਈ ਗੱਲ ਨਹੀਂ ਹੁੰਦੀ, ਬਟ ਮੈਂ 1 ਕਰੋੜ ਦਾ ਚੈੱਕ ਦੇ ਕੇ ਆਂਦਾ। ਮੈਂ ਤੇ ਫੌਜ ਹੈ ਸਾਡੀ ਸਭ ਤੋਂ ਉਹ ਹੈਗੀ ਹੈ, ਮੈਂ ਇੰਨੀ ਇੱਜ਼ਤ ਕਰਦਾ ਕਿ ਮੈਂ ਉਹਨਾਂ ਨੂੰ ਸਲੂਟ ਕਰਦਾ। ਉਹ ਕੀ ਸਲੂਟ ਕੀਤਾ ਜੀ ਮਾਨ ਸਾਹਿਬ? 20 ਦਿਨਾਂ ਤੋਂ ਬਾਅਦ ਤੇ ਸਾਨੂੰ ਮਿਲਣ ਦਾ ਟਾਈਮ ਮਿਲਿਆ ਸੀ। ਕੱਲ ਤੁਸੀਂ ਮਿੱਠੀ ਗੋਲੀ, ਜਿੱਦਾਂ ਪੁਲਿਸ ਨੇ ਸਾਡੇ ਨਾਲ ਧੋਖਾ ਕੀਤਾ, ਤੁਸੀਂ ਵੀ ਸਾਡੇ ਨਾਲ ਧੋਖਾ ਕਰ ਦਿੱਤਾ। ਤੁਸੀਂ ਫੇਰ ਖਾਲੀ ਮਨੂ ਨਹੀਂ, ਪੂਰੀ ਦੇਸ਼ ਦੀ ਬੇਟੀਆਂ ਤੇ ਪੂਰੀ ਦੇਸ਼ ਦੀ ਨੂੰਹਾਂ ਤੇ ਪੂਰੀ ਦੇਸ਼ ਦੀ ਮਾਵਾਂ ਨੂੰ ਵਾਪਸ ਧੋਖਾ ਦਿੱਤਾ ਹੈ, ਕਿਉਂਕਿ ਇਹ ਖਾਲੀ ਲੜਾਈ ਮੇਰੀ ਨਹੀਂ ਹੈ, ਸਾਰੀ ਮਾਵਾਂ, ਧੀਆਂ ਤੇ ਬੇਟੀਆਂ ਦੀ ਹੈ, ਜਿਸ ਨਾਲ ਇਹ ਰੋਜ਼ ਬੀਤਦੀ ਹੈ।
ਇੱਕ ਤੁਸੀਂ ਪੋਸਟ ਪਾਈ ਹੈ ਕਿ ਐਂਟੀਸਪੇਟਰੀ ਬੇਲ ਅਪਲਾਈ ਕੀਤੀ ਹੈਗੀ ਇੰਸਪੈਕਟਰ ਰੌਣੀ ਨੇ, ਮਤਲਬ ਕੀ ਲੱਗਦਾ ਕਿ ਤੁਹਾਡਾ ਇੱਧਰ ਰੌਲਾ ਰਹਿ ਜਾਣਾ ਤੇ ਉੱਧਰ ਜਿਹੜੇ ਆ ਉਹਨਾਂ ਨੂੰ ਬੇਲ ਮਿਲ ਜਾਣੀ ਹੈ?
ਜੀ, ਇਹ ਇਦਾਂ ਹੀ ਕਰੀ, ਇਹ ਸਾਰੀ ਗੇਮ ਖੇਡੀ ਗਈ ਗੇਮ ਹੈ। ਕੱਲ ਸੀ ਸਿੱਟ ਦੀ, ਕੱਲ ਇਹਨਾਂ ਦੀ ਉੱਥੇ ਗਵਾਹੀ ਲਈ, ਇਹਨਾਂ ਦੀ ਸਟੇਟਮੈਂਟ ਲਈ ਬੁਲਾਇਆ ਗਿਆ ਹੈ, ਠੀਕ ਹੈ। ਤੇ ਇਹਨਾਂ ਨੇ ਪਹਿਲੇ ਐਂਟੀਸਪੇਟਰੀ ਕਿੱਦਾਂ ਇਹਨਾਂ ਨੇ ਐਂਟੀਸਪੇਟਰੀ, ਕਿਸੇ ਨਾ ਕਿਸੇ ਨੇ ਕੋਈ ਨਾ ਕੋਈ ਕਾਰਨ ਹੀ ਹੋਏਗਾ। ਇਹ ਸਾਰੀ ਗੇਮ ਖੇਡੀ ਹੋਈ ਹੈ ਜੀ। ਇਹ ਸਾਨੂੰ ਸਰਕਾਰ ਤੇ ਪੁਲਿਸ ਕਿਸੇ ਤੇ ਕੋਈ ਭਰੋਸਾ ਨਹੀਂ ਹੈ। ਹੁਣ ਸਾਨੂੰ ਖਾਲੀ ਆਪਣੇ ਹਾਈ ਕੋਰਟ ਤੇ ਹੈਗਾ, ਅਸੀਂ ਜੁਡੀਸ਼ਰੀ ਤੇ ਬਿਲੀਵ ਕਰਦੇ ਹਾਂ, ਸ਼ਾਇਦ ਉੱਥੋਂ ਸਾਨੂੰ ਇਨਸਾਫ ਮਿਲੇ।
ਕਿੰਨੀ ਤਰੀਕ ਹੈ ਮੈਡਮ ਹੁਣ ਹਾਈ ਕੋਰਟ ਦੇ ਵਿੱਚ?
3 ਤਰੀਕ।
3 ਤਰੀਕ, 3 ਤਰੀਕ ਨੂੰ ਜਿਸ ਤਰੀਕੇ ਨਾਲ ਹਾਈ ਕੋਰਟ ਨੇ ਪਹਿਲਾਂ ਵੀ ਕਾਫੀ ਪੁਲਿਸ ਨੂੰ ਝਾੜ ਪਾਈ ਹੈ, ਹੁਣ ਲੱਗਦਾ ਕਿ ਮਾਣਯੋਗ ਹਾਈ ਕੋਰਟ ਹੁਣ 3 ਤਰੀਕ ਨੂੰ ਕੁਝ ਫੈਸਲਾ ਦੇਣਗੇ ਤੁਹਾਡੇ ਹੱਕ 'ਚ?
ਜੀ, ਵੀ ਬਲੀਵ ਇਨ ਜੁਡੀਸ਼ਰੀ। ਮੈਂ ਕੋਈ ਕਮੈਂਟ ਨਹੀਂ ਕਰ ਸਕਦੀ।
ਜੀ।
We will have 3 ਤਰੀਕ ਤੱਕ ਇੰਤਜ਼ਾਰ ਕਰਦੇ ਹਾਂ ਤੇ ਹੱਥ ਜੋੜ ਕੇ ਸਾਰੇ ਮਾਵਾਂ, ਭੈਣਾਂ, ਸਾਰੇ ਦੇਸ਼ ਵਾਸੀਆਂ ਨੂੰ ਕਹਿੰਦੀ ਹਾਂ ਕਿ ਮੇਰੇ ਨਾਲ ਖੜੇ ਰਹੋ। ਇਹ ਖਾਲੀ ਮੇਰਾ ਮਾਮਲਾ ਨਹੀਂ ਹੈ। ਜਸਟਿਸ ਪੰਜਾਬ ਤੇ ਆਪਾਂ 84 ਵਾਪਸ ਆਉਣ ਨਹੀਂ ਦੇਣਾ। We will not allow 84 to come back to Punjab.
ਜੀ, ਬਹੁਤ ਬਹੁਤ ਧੰਨਵਾਦ ਮੈਡਮ ਸਮਾਂ ਦੇਣ ਲਈ।